ਇੱਕ ਤੇ ਧਰ ਕੇ ਕਹਿੰਦੇ ਇੰਨੇ ਪੈਸੇ ਦੀ ਆ, ਸਾਰੇ ਬੰਦੇ ਸੁਣਦੇ, ਮੁਫਤ ਫੜੋ। ਜੇ ਥਣ ਛੋਟਾ ਕੋਈ ਬੰਦਾ ਕਹਿੰਦੇ ਫਰੀ ਫੜਾਵਾਂਗੇ।
ਥਣ ਛੋਟਾ ਆ, ਬੱਚੀ ਦਾ ਥਣ ਛੋਟਾ।
ਤੁਸੀਂ ਦਸਾਂ ਦਾ ਨੋਟ ਅੱਠਾਂ ਚ ਨਾ ਚਲਾਓ।
ਨਹੀਂ ਚਲਾਉਂਦੇ।
ਨਹੀਂ ਚਲਾਉਣੇ ਆ।
ਨਹੀਂ ਚਲਾਉਂਦੇ, ਐ ਕਿਵੇਂ ਚੱਲ ਜੂ?
ਯਾਰ ਇੰਨੇ ਬੰਦੇ ਸੁਣਦੇ, ਜੇ ਨਹੀਂ ਚਲਾਉਂਦੇ ਸਿਰ ਵੱਢ ਦੇ। ਉਹਨੂੰ ਚੋਰ ਕਹਿੰਦੇ ਅਸੀਂ।
ਬੱਚੀ ਬਾਹਲੀ ਚੰਗੀ
ਓ ਚਾਚਾ, ਬੱਚੀ ਮਾੜੀ ਕਿਹਨੇ ਕਿਹਾ?
ਹਾਂ।
ਕਿਸੇ ਨੇ ਮਾੜੀ ਕਿਹਾ ਗਾਂ ਨੂੰ ਬਈ?
ਫੜਾ ਦੇ ਯਾਰ।
ਮੈਨੂੰ ਪਤਾ ਪੈਂ ਦੀ ਆਖੇਂਗਾ ਨਹੀਂ ਦਿੰਦਾ, ਪੈਂ ਜੋੜਦੀ ਵੀ ਨਹੀਂ ਹੁੰਦੀ।
ਆਪ ਹੀ ਕਹੀ ਇਹਨਾਂ ਨੇ।
ਹਾਂ, ਤੈਨੂੰ ਮੈਂ ਦੱਸਿਆ ਇਹਨੇ ਨਹੀਂ ਹੁੰਦੀ ਨਾ, 100 ਵੀ ਨਹੀਂ ਛੋੜ, ਛੋੜ ਮਾਰਦੀ ਦੀ ਆ ਨਾ।
ਚੰਗੀ ਆ।
ਚੱਲ ਲੈ ਕੇ ਜਾ ਹੁਣ, ਹੋਰ ਕੀ ਰਹਿ ਗਿਆ ਭੈਣ ਚੋਦ।
ਯਾਰ ਹੁਣ
ਤੇ ਕਰ ਉਰੇ ਤਾਂ ਕਰ।
ਉਹ ਵੀ ਹੋਊਗੀ ਮੈਂ।
ਉਹ ਗੱਲ ਤੇ ਤੇਰੀ ਜ਼ੁਬਾਨ ਤੇ ਫੁੱਲ ਚੜਾਵਾਂਗੇ ਤੈਨੂੰ, ਤੇਰੀ ਜ਼ੁਬਾਨ ਨਹੀਂ ਖੱਟੀ ਪੈਣ ਦਿੰਦੇ।
ਤੇਰੀ ਵੈੜ ਆ, ਤੂੰ ਤਾਂ ਐਂ ਕਰਕੇ ਕਰਦਾ ਨਾ, ਬੱਚੀ ਦੇ ਰੰਗ ਢੰਗ ਤਾਂ ਦੇਖ, ਐ ਤੁਰੂ ਕਿੱਥੇ ਤੁਰੂ ਬੱਚੀ।
ਲੈ ਕਿੰਨੇ ਦੀ ਹੋਣੀ ਆ?
ਤੂੰ ਹੀ ਕਹਿਣਾ ਯਾਰ।
ਕਿੰਨੇ ਦੀ? ਹਾਂ ਜਾਂ ਨਾ? ਹਾਂ ਜਾਂ
30 ਕਿਲੋ ਦੁੱਧ ਹੈ ਨਾ, 30 ਕਿਲੋ।
ਕਿੰਨੇ ਦਾ ਅੱਜ? ਹੂੰ।
ਦੇਖ। ਦੇਖ ਲੈ, ਆ ਇੱਥੇ ਕੱਢਣਾ ਨੇ, ਫਸਣੀ ਆ ਬੱਚੀ, ਬਹੁਤ ਚੰਗੀ ਆ।
ਪਲੂਣ ਆ।
ਉਹ ਯਾਰ ਐਂ ਲੈ।
30
ਮੁੱਢ ਦਾ ਕਹਿੰਦਾ ਕਿ ਐ ਵੇਚਦੇ, ਮੈਂ ਕਿਹਾ ਨਹੀਂ ਵਿਕਦੀ, ਤੂੰ ਮੰਗ ਪੱਕੀ।
ਯਾਰ ਤੂੰ ਐ ਕਹਿ ਵੀ
ਫੇਰ ਤੈਨੂੰ ਮੈਂ ਇੱਕ ਮਿੰਟ।
ਕੱਚੀ ਨਹੀਂ, ਮਾਂ ਦੇ ਵੱਛੀ ਲੈ।
ਇਹ ਕਿਹੜਾ ਫੜਾਉਂਦਾ ਇਹ ਪਿੰਡਾਂ 'ਚ? ਇੱਕ ਤਾਂ ਐ ਕਹਦੇ, ਇੱਕ ਤੇ ਧਰ ਕੇ ਕਹਿੰਦੇ ਇੰਨੇ ਪੈਸੇ ਦੀ ਆ, ਸਾਰੇ ਬੰਦੇ ਸੁਣਦੇ, ਮੁਫਤ ਫੜੋ।
ਫਿਰ ਜਿੰਨੇ ਦੀ ਇਹ ਕਹਿੰਦਾ ਓਨੇ ਦੀ ਆ।
ਨਾ ਯਾਰ, ਤਾਂ ਰੁਪਈਆ ਰੁਪਈਏ ਤੇ ਚਲਾ ਤੂੰ ਪੱਕੀ ਪੱਕੇ ਪੈਸੇ ਬਸ ਤੂੰ ਹੀ ਕਹਿਣੀ ਹੈ।
ਤੇ ਫੇਰ ਬਸ ਫਿਰ ਤੂੰ ਭਰਾ, ਫਿਰ ਤੂੰ ਚਲਾ ਦੇ ਬਸ ਆਪ ਹੀ। ਮੈਂ ਨਹੀਂ ਫਿਰ ਤੂੰ ਯਾਰ
ਨਾ ਤੂੰ ਕਹਿ ਕਿੰਨੇ ਦੀ।
ਮੂਣ।
ਕਿੰਨੇ ਦੀ, ਕਿੰਨੇ ਦੋ? ਚੱਲ ਤੂੰ ਦੱਸ ਭਰਾ ਸਾਡਾ, ਠੀਕ ਹੈ ਨਾ? ਤੂੰ ਸਾਨੂੰ ਰਾਇ ਤਾਂ ਦੇ ਸਕਦਾ ਵੀ ਇੰਨੇ ਦੀ ਆ।
ਉਹ ਯਾਰ ਸਾਡੇ ਨਾਸਰ ਦੀ ਕਹਿੰਦਾ ਸੀ, ਮੈਨੂੰ ਕਹਿੰਦਾ ਨਾਸਰ ਦੀ, ਮੈਂ ਕਿਹਾ ਨਹੀਂ ਹੁੰਦੀ। ਮੈਨੂੰ ਕਹਿੰਦਾ ਹੋਰ ਕਿੰਨੇ ਦੀ ਹੋ ਜੂ? ਮੈਂ ਕਿਹਾ ਵੀ ਮੈਂ ਕਿਹਾ ਵੀ ਐਂ ਕਰਕੇ, ਮੈਂ ਕਿਹਾ ਐ ਹੋ ਜੂ।
ਹਾਂ।
ਤੂੰ ਹੀ ਕਹਿਣੀ ਹੈ, ਬੱਚੀ ਸੋਨੇ ਵਰਗੀ ਬੱਚੀ ਆ, ਫੜ ਕੇ ਲੈ ਜਾ।
ਮੈਨੂੰ ਸਮਝਾ ਦੇ ਵੀ ਤੂੰ ਕਿੰਨੇ ਦੀ ਸਾਨੂੰ ਲੈ ਕੇ ਦੇਣਾ।
ਤੂੰ ਕਹਿ ਪੱਕੀ ਇੱਟ ਵਰਗੀ ਮੰਗ, ਸਾਹਮਣੇ ਮੰਗ ਯਾਰ, ਪੜਦਾ ਕਾਹਦਾ?
ਤੂੰ ਮੈਨੂੰ
ਤੂੰ ਐ ਕਹਿ ਵੀ ਕਾਕੇ ਐ ਬੱਚੀ ਐ, ਬਸ ਕਹਿ ਦੇ ਇੱਕ ਵਾਰੀ।
63,000 ਦੀ ਲੈ ਲੈਣੀ। ਕਿੰਨੇ ਦੀ ਫਿਰ ਹੁਣ ਤੂੰ ਵੀ ਬੋਲ ਪਾ ਕੁਛ।
ਉਹ ਯਾਰ ਤੂੰ ਇਹ ਕਰ ਕੱਚੇ ਪੈਸੇ ਲਾਈ ਜਾਣਾ ਕੋਈ, ਐਨੇ ਬੰਦਿਆਂ ਨੂੰ ਪੁੱਛ ਲੈ, ਬੱਚੀ 63,000 ਦੀ ਫ੍ਰੀ ਫੜੋ।
ਲੈ ਦੱਸ ਹੁਣ ਕੱਚੀਆਂ ਪੱਕੀਆਂ। ਉਹ ਫਿਰ ਹੁਣ 80 ਵਾਲੀ ਵੀ ਹੈ ਨੀ ਗੀ।
ਹਾਂ,
ਫਿਰ ਹੁਣ ਤੈਨੂੰ ਕਹਿੰਦਾ ਵੀ ਤੂੰ ਦੱਸ ਸਾਨੂੰ ਕੀ ਆ।
ਲੈ ਕੇ ਜਾਣੀ ਹੈ ਲੈ ਜੀ, ਨਹੀਂ ਲੈ ਕੇ ਜਾਣੀ ਨਾ ਮਰਜੀ ਭੈਣ ਦਾ ਛੋਲਾ ਜਾਵੇ।
ਬੱਚੀ ਫੜ ਕੇ ਲੈ ਜਾ, ਦੇਖੀ ਜੂ।
हाँ चल भी छोटे छोटे भाई।
ਜੇ ਥਣ ਛੋਟਾ ਕੋਈ ਬੰਦਾ ਕਹਿੰਦੇ ਫਰੀ ਫੜਾਵਾਂ ਨੇ।
ਕੌਣ ਕਹਿ ਦੂ ਥਣ ਛੋਟਾ? ਆ ਬੱਛੀ ਦਾ ਥਣ ਛੋਟਾ, ਆ ਇਹਦਾ ਥਣ ਛੋਟਾ ਦੇਖ, ਇਹਦਾ ਥਣ ਛੋਟਾ ਦੇਖ।
ਲੈ ਦੇ ਵਾਸਲ ਲੈ
चला जा बस मुंडे
ਕਿਉਂ
ਹੋਰੇ ਆ ਹੁਣ ਕਹਾਂ
बाजार में भाई।
ਉਹ ਕਹਿ ਦੇ, ਉਹ ਤਾਂ ਕਹੇ ਕੋਈ ਪਤਾ।
ਆ ਹੀ ਦਲਾਲੀ ਜਾਣੀ ਵਿੱਚ ਆ ਆ ਐ ਮੱਛੀ ਲੈ ਉਹ ਵੇਚਣੀ ਨਾ ਵੇਚਣੀ ਤੇਰੀ ਚੀਜ਼ ਆ ਬਾਈ, ਤੇਰੀ ਚੀਜ਼ ਆ ਯਾਰ।
ਹਾਂ ਨਹੀਂ ਵੇਚਦੇ ਨਹੀਂ ਐਵੇਂ ਵੱਡੇ ਭਾਈ, ਫਾਇਦਾ ਨਹੀਂ ਕੋਈ, ਪਿੰਡਾਂ 'ਚ ਫੜਾਉਂਦਾ ਨਹੀਂ,
ਹੁਣ ਫੜਾਉਂਦਾ ਨਹੀਂ ਤੂੰ, ਤੂੰ ਆਪ ਸਿਆਣਾ ਵੀ ਹੁਣ ਬਾਜ਼ਾਰ ਦੇ ਹਿਸਾਬ ਨਾਲ ਵਿਕਦਾ ਮਾਲ ਤਾਂ
ਉਹ ਕੁਛ ਨਹੀਂ ਹੁੰਦਾ ਫਿਰ ਬਾਜ਼ਾਰ ਦੇ ਹਿਸਾਬ ਨਾਲ ਕੀ ਫਿਰ ਇਹ ਕਿਹੜਾ ਮਾੜੀ ਤੀਸਰੀ ਬੱਚੀ ਆ ਯਾਰ।
ਨਹੀਂ। ਬੱਚੀ ਚੰਗੀ ਆ,
ਹਾਂ ਕੋਈ ਉਹ ਤੁਸੀਂ ਦਸਾਂ ਦਾ ਨੋਟ ਅੱਠਾਂ 'ਚ ਨਾ ਚਲਾਓ, ਨਹੀਂ ਚਲਾਉਣੇ ਆ ਯਾਰ।
ਨਹੀਂ ਚਲਾਉਂਦੇ, ਨਹੀਂ ਚਲਾਉਂਦੇ। ਐ ਕਿਵੇਂ ਚੱਲ ਜੂ ਪਾਗਲਾ ਤੂੰ?
ਇੰਨੇ ਬੰਦੇ ਸੁਣਦੇ ਜੇ ਨਹੀਂ ਚਲਾਉਂਦੇ ਸਿਰ ਵੱਢਦੇ। ਮੈਂ 65-65 ਹਜ਼ਾਰ ਦੇ ਤੁਹਾਨੂੰ 10 ਦਵਾਏ ਦੇਵਾਂ ਨਗਦ ਪੈਸੇ ਹੈ।
ਕੋਈ ਦੇ ਦੂ ਯਾਰ, ਜੇ ਤੂੰ ਦੇਤੀ, ਤੂੰ ਦੇਤੀ ਫੇਰ ਜੇ ਤਾਂ ਤੂੰ ਦੇਤੀ ਤੈਨੂੰ ਹੋਰ ਵੀ ਦੇ ਦੇਣਗੇ।
ਫਿਰ ਤਾਂ ਹੀ ਤਾਂ ਤੈਨੂੰ ਕਹਿਣਾ ਕੱਚੇ ਨਾਲ ਚਲਾ।
ਜਦੋਂ ਤੂੰ ਅੜਿਆ ਖੜਾ ਫਿਰ ਕਿਵੇਂ ਤੈਨੂੰ ਮਿਲ ਜੂ?
ਮੈਂ ਤੈਨੂੰ ਰਾਹ ਪਾਤਾ, ਤੈਨੂੰ ਕਹਿੰਦਾ ਬੱਚੀ ਫੜ ਕੇ ਲੈ ਜਾ।
ਕਿੰਨੇ ਦੀ ਫੜਾ ਫਿਰ?
ਮੈਂ ਤੈਨੂੰ
ਕੀ ਫੜ ਕੇ ਨਿਬੇੜ ਦੇ ਯਾਰ, ਹਿਸਾਬ ਬੰਦਾ ਗੱਲ ਕਹਿ ਕੇ
ਫੜਾ ਕਿੰਨੇ ਦੀ? ਕਰਕੇ ਯਾਰ ਐ ਨਹੀਂ ਫਿਰ ਇਹ ਗੱਲ ਥੋੜ੍ਹਾ ਹੁੰਦੀ ਆ।
ਸੋਨੀ ਇੱਕ ਮਿੰਟ ਸੋਨੀ ਮੁੱਲ ਇਹਨੂੰ ਕਰਿਆ ਸੀ, ਮੈਨੂੰ ਕਹਿੰਦਾ ਕਿੰਨਾ, ਮੈਂ ਕਿਹਾ ਮੁੱਲ ਨਾ ਸਰ।
ਹਾਂ
ਮੈਨੂੰ ਕਹਿੰਦਾ ਵੇਚਣੀ ਕਿੰਨੇ ਦੀ, ਮੈਂ ਕਿਹਾ ਆਏ ਸਿੱਧੀ 15,000 ਆ। ਤਾਂ ਮੈਨੂੰ ਕਹਿੰਦਾ ਦੇਣੀ ਕਿੰਨੇ ਦੀ ਆ, ਤੈਨੂੰ ਪਤਾ ਤਾਂ ਬਾਹਲਾ ਸੀ ਮੱਥਾ ਮਾਰ ਕੇ ਰਾਜੀ ਨਹੀਂ ਹੁੰਦਾ। ਮੈਂ ਕਿਹਾ ਐ ਤੇ ਐ ਨਸਾ ਫੜਾਉਂਦਾ।
ਹੁਣ ਸਾਡੇ ਅਸੀਂ ਵੀ ਤਾਂ ਵੇਚਣ ਵਾਲੇ ਆ ਯਾਰ।
ਬਾਅਦ ਚੁੱਪ ਕਰਕੇ, ਬਾਅਦ ਚੁੱਪ
ਕਿਵੇਂ
ਹੋਰ
ਕਰਕੇ ਆਏ ਤਾਂ ਸਾਡੇ ਰਿਖੀ ਦੀ ਮਾਂ ਦਾ ਕਿਹੜਾ ਫੜਾ ਦੂੰ ਲੈ।
ਇਹ ਨਹੀਂ ਫੜੋ ਕੰਮ ਜ਼ੋਰ ਲਾ ਕੇ ਬਸ।
ਹਾਂ ਇੱਥੇ ਵੀ ਨਹੀਂ ਹੁੰਦੀ, ਪੈਂਦੀ ਵੀ ਨਹੀਂ ਹੁੰਦੀ ਬੱਚੀ, ਮੈਨੂੰ ਪਤਾ ਨਹੀਂ ਹੁੰਦੀ,
ਮੈਂ ਦੌੜ ਤੇ ਕਹਿੰਦਾ
ਕਿੰਨੇ ਤੋਂ
ਦਲਾ ਖਾਮ ਹੋਈ ਮਾਰੀ ਸੀ ਭੈਣ ਤੋਂ।
ਨਹੀਂ ਹੁੰਦੀ ਪੈਂਦੀ ਵੀ ਨਹੀਂ ਦਿੰਦਾ ਬੱਚੀ ਮੈਂ ਕਿਹੜਾ ਆਪਦੀ।
ਐ ਤੂੰ ਤਾਂ ਬਹੁਤ ਕੁਛ ਕਹਿਣਾ ਹੈ, ਤੇਰਾ ਕੀ ਹੈ ਹੱਲੇ ਦਿਮਾਗ ਵਾਲੇ ਦਾ ਕੀ ਪਤਾ ਹੁੰਦਾ।
ਹਾਂ ਹਾਂ ਅਸੀਂ ਕੀ ਧਾਰ ਲੈਣਗੇ ਪਿੰਡਾਂ ਚੋਂ,
ਹਾਂ
ਅਸੀਂ ਤਾਂ ਲੈਨੇ ਆ।
ਇਹ ਤਾਂ ਨਗਦਾਂ ਨੂੰ ਲੈਨੇ ਆ। ਹਾਂ ਇਹ ਤਾਂ ਨਗਦ ਡਲਿਆਂ ਨੂੰ ਮਾਰਦੇ ਬੱਟ ਨੂੰ ਵੀ ਪੈਸੇ ਗਿਣ ਬਈ, ਇੱਕ ਮਿੰਟ ਦਾ ਤੇਰੇ ਨਾਲ ਧਾਰ ਨਹੀਂ, ਦੂਜੀ ਗੱਲ ਹੀ ਨਹੀਂ ਆਪਣਾ
चलो क्या होता नहीं तो चले फिर।
ਨਹੀਂ ਹੋਤਾ ਨਹੀਂ ਆਪਣਾ
66 ਦੀ ਹੁੰਦੀ ਆ ਫੇਰ ਉਹ ਫਿਰ ਬੋਲੇਗਾ ਵੀ ਕੋਈ।
ਹੁੰਦੀ ਨਹੀਂ।
ਤੂੰ ਤੈਨੂੰ ਤਾਂ ਤੂੰ ਤਾਂ ਸਿਰ ਹੀ ਮਾਰੀ ਜਾਣਾ ਚੇਲੇ ਨੂੰ ਨਾ।
ਬਾ ਬੋਲਣ ਵਾਲੀ ਗੱਲ ਹੀ ਕਹੀ ਤੈਨੂੰ ਸਿਰ ਮਾਰ, ਤੈਨੂੰ ਨਾਸਰ ਦੀ ਕਹਿ ਕੇ ਤੈਨੂੰ 90, ਤੈਨੂੰ ਕਹਿੰਦਾ 90 ਦੀ ਲੈ ਜਾ।
ਤੂੰ ਭਰਾ ਤੂੰ ਦੱਸ ਵੀ ਮੈਂ ਇੰਨੇ ਦੀ ਦਵਾਉਣਾ ਤੁਹਾਨੂੰ। ਹਾਂ ਤੂੰ ਸਾਨੂੰ ਐਂ ਦੱਸ ਵੀ ਭਾਈ ਮੈਂ ਇੰਨੇ ਦੀ ਦਵਾ ਦੇਣਾ, ਚੱਲ ਇੰਨੇ
ਤੈਨੂੰ ਦੂਜੀ ਅਸੀਂ ਫੁੱਦੂ ਨਾ ਤਾਂ ਪਾਉ ਗੱਲ ਕਰਨੀ ਆ ਵੀ ਬੰਦੇ ਨੇ ਵਿੱਚੋਂ ਬੰਦੇ ਨੇ ਕੁਝ ਕਰਨਾ ਹੁੰਦਾ।
ਤੇ ਅਸੀਂ ਤੈਨੂੰ ਵਿੱਚੋਂ ਆਨੇ ਫਿਰ।
ਆਪਾਂ ਤੈਨੂੰ ਕਹਿੰਦਾ ਵੀ ਕਾਟਾ ਬਾਟਾ ਕਰਕੇ ਬੱਚੇ ਬਸ ਤੈਨੂੰ ਕਹਿੰਦਾ ਚੁੱਪ ਕਰਕੇ 5.5 ਦੀ ਤੇਰੇ ਖਾਤਰ
ਤੂੰ ਦੱਸ ਵੀ ਅਸੀਂ ਤੈਨੂੰ ਆਨੇ ਵੀ ਤੂੰ ਵਿੱਚੋਂ ਖਾਣਾ। ਦਲਾ ਘੱਟ ਹੁੰਦੀ ਹੈ ਪੈਣ ਦੀ।
ਨਹੀਂ ਹੁੰਦੀ,
चलो आजा फिर, नहीं
ਫਿਰ ਹੁਣ ਤੂੰ ਵੀ ਬੋਲ ਕੋ, ਤੂੰ ਤਾਂ
ਨਹੀਂ ਹੁੰਦੀ ਨਹੀਂ ਐਵੇਂ
चल आजा।
ਇਹ ਥੋੜੋ ਪੁੱਛ ਯਾਰ ਜੇ ਕੋਈ ਦੇਣੀ ਤੈਨੂੰ
ਕੀ ਫਾਇਦਾ।
ਕਿਵੇਂ ਉਹ ਚੋਟਣੀ ਮਾਰਨੀ ਸਿੱਖੀ ਨਾ ਗੱਲ ਉਹ ਦੇਖੋ
ਓਏ ਹੁੰਦੀ ਨਹੀਂ ਐਵੇਂ ਕੀ ਫਾਇਦਾ, ਸੋਹਣੀ ਹੁੰਦੀ ਨਹੀਂ, ਸੋਹਣੀ ਆਪਦੀ ਵੀ ਨਹੀਂ।
ਹੁੰਦੀ
अभी लेनी 3 कटकी भाई।
ਕਿਵੇਂ ਹੋ ਯਾਰ,
ਜੇ ਰੋਟੀ ਬਣੇ ਸੋਹਣੀ ਬੱਚੀ ਫੇਰ ਹੀ ਬਣਾਵਣੇ, ਬਣਦੀ ਨਹੀਂ, ਬਣਦੀ ਰੋਟੀ ਉਹਦੀ ਬਣਦੀ ਨਹੀਂ ਐਵੇਂ, ਬਸ ਉੱਥੇ ਬਣਦੀ ਆ, ਰੋਟੀ ਤੋਂ ਬਣਾ ਦਿੰਦੇ ਜੀ।
ਉਹ ਕਿਵੇਂ ਰੋਟੀ ਬਣਦੀ ਹੈ? ਤੂੰ ਐ ਕਿਵੇਂ ਬਣਦੀ ਹੈ? ਰੋਟੀ ਤੋਂ ਬਿਨਾਂ ਤਾਂ ਕਰਨਾ ਪਊ ਕੰਮ।
ਨਹੀਂ ਕਰਦੇ ਅਸੀਂ ਨਹੀਂ ਕਰਦੇ, ਨਹੀਂ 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 ਬਣਦੀ ਨਹੀਂ, ਨਹੀਂ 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 ਅਸੀਂ ਨਹੀਂ ਨਹੀਂ ਫਿਰ ਖੜੀ ਰਹਿਣ ਦੇ ਭੈਣ ਦਾ ਛੋਲਾ।
ਬਣਦੀ ਹੈ ਰੋਟੀ ਸਾਰਾ ਬਾਹਰੀ ਨਹੀਂ, ਗੋਸ਼ਤ ਵਾਲੀ ਰੋਟੀ ਨਾ ਭਾਲ, ਦਾਲ ਰੋਟੀ ਭਾਲ ਲਾ ਮੂੰਗੀ ਮਸਰੀ ਵਾਲੀ। ਅੱਜ ਤਾਂ ਮੂੰਗੀ ਮਸਰੀ ਵਾਲਾ ਕੰਮ ਹੈ। ਹਾਂ, ਉਹ ਬੱਕਰੇ ਵਾਲੀ ਪਲੇਟ ਨਾਲ ਹੀ ਨਹੀਂ ਚੱਲਣੀ ਅੱਜ।
ਨਹੀਂ ਨਹੀਂ ਕੋਈ ਟਿੱਕਾ ਨਹੀਂ ਯਾਰ। ਤੁਸੀਂ ਚੀਜ਼ ਦੀ ਕਦਰ ਨਹੀਂ ਕਰਦੇ ਯਾਰ, ਤੁਸੀਂ ਇੱਥੋਂ ਖੜ ਕੇ ਕਦਰ ਤਾਂ ਕਰਿਆ ਕਰੋ, ਤੁਸੀਂ ਕਦਰ ਨਹੀਂ ਕਰਦੇ ਚੀਜ਼ ਦੀ।
ਗਦਾਮ ਤੇਰੇ ਤਿੰਨ ਲਾਤੇ।
ਉਹ ਤਾਂ ਗੱਲ ਵੱਖਰੀ ਹੈ, ਤੁਸੀਂ ਚੀਜ਼ ਦੀ ਕਦਰ ਨਹੀਂ ਕਰਦੇ। ਮੂੰਹ ਸਿਰ ਦੀ ਸਾਰੇ ਪਾਸੇ ਕੁਆਲਿਟੀ ਦਾ ਦੇਖੋ। ਅੱਜ ਤੇ ਇਹਦੇ ਕਿਤੇ ਤੂੰ ਆ ਚੁੰਨੀਆਂ ਚੱਪੇ ਜੇ ਬੰਦੇ ਫੇਰ ਆਈ ਘੰਟੇ ਨੂੰ ਤੂੰ ਕਿਤੋਂ ਤੁਸੀਂ ਕਿੱਦੀ ਭਾਗ ਰਿਆ,
ਜਦੋਂ ਸ਼ਿੰਗਾਰਤੀ
ਹਾਂ, ਪਾਰਲਰ ਚ ਲੈ ਜਾ।
ਕਦੋਂ ਕਿੱਦੀ ਭਾਗ ਕਰਕੇ ਮਗਰੋਂ ਆਖਣ ਤੈਨੂੰ ਕੋਈ ਭਾਅ ਨਾਲ ਦਿੰਦੇ ਆ।
ਬਿਊਟੀ ਪਾਰਲਰ ਚ ਲੈ ਗਏ ਜਦੋਂ।
ਉਹਦੇ ਪਾਰਲਰ ਦਾ ਪੁਲ ਦੇ ਨਾਲ ਉਹਦੇ ਲੈ ਜਾ।
ਉਹ ਹਜੇ ਸੁਰਖੀ ਪਾਊਡਰ ਲਾਇਆ ਨਹੀਂ ਹੈ,
ਹਾਂ, ਹਜੇ ਬੰਨੀ ਆ ਲਿਆ ਕੇ ਤੁਹਾਡੀ ਕਦਰ ਕਰਦੇ ਆ।
ਉਹ ਠੀਕ ਹੈ, ਠੀਕ ਹੈ, ਗੱਲ
ਨਹੀਂ ਹੁੰਦੀ ਨਹੀਂ, ਐਵੇਂ ਕੀ ਫਾਇਦਾ।
ਹਜੇ ਧੋਣੀ ਆ।
ਨਹੀਂ ਐਵੇਂ ਕਹਿੰਦੇ ਆਪਦੀ ਵੀ ਨਹੀਂ ਭੈਣ ਚੋਦ ਦਾ ਕੰਮ ਆ। ਇੱਕ ਤਾਂ ਬੰਦਾ ਲੱਦ ਫਲਾਦਾ ਵਾਲਾ ਹੁੰਦਾ, ਆਪਾਂ ਤਾਂ ਉਹ ਵੀ ਨਹੀਂ।
ਉਹ ਚੱਲ ਤੂੰ ਤਾਂ ਸਿਆਣਾ ਯਾਰ, ਅਸੀਂ ਚੋਰ ਆ, ਤੂੰ
ਸਿਆਣੇ ਵਾਲਾ
ਹਾਂ, ਨਾ ਨਾ ਤੂੰ ਨਾ ਤੁਹਾਨੂੰ ਚੋਰ ਕਹਿੰਦੇ ਅਸੀਂ, ਤੁਹਾਨੂੰ ਚੋਰ ਕਹਿੰਦੇ
ਸਾਨੂੰ ਦੱਸ ਕਿੰਨੇ ਦੀ ਦੇਣੀ। ਉਹ ਫਿਰ ਯਾਰ ਹੁਣ ਮੈਂ
ਉਹ ਬੱਛੀ ਵਾਲੀ ਚੰਗੀ
ਅਸੀਂ।
ਉਹ ਚਾਚਾ ਵੱਛੀ ਮਾੜੀ ਕਿਹਨੇ ਕਿਹਾ?
ਆ,
ਹਾਂ, ਨਹੀਂ ਹੁੰਦੀ, ਨਹੀਂ
ਕਿਸੇ ਨੇ ਮਾੜੀ ਕਿਹਾ ਗਾਂ ਨੂੰ ਬਈ?
ਲੈ ਜਾ ਫੜ ਕੇ,
ਹੈ
ਹੁੰਦੀ, ਐਵੇਂ ਕੀ ਫਾਇਦਾ।
ਤੈਨੂੰ ਕਹਿਤਾ
ਜੇ ਤਾਂ ਆਪਾਂ ਕਹੀਏ ਨਾ ਵੀ ਗਾਂ ਤੁਹਾਡੀ ਮਾੜੀ ਆ।
ਨਹੀਂ ਹੁੰਦੀ, ਨਹੀਂ ਹੁੰਦੀ ਕਿੱਥੇ ਤੂੰ ਤੇਰਾ ਦਮ ਟੁੱਟੂਗਾ, ਮੈਨੂੰ ਪਤਾ ਹੁੰਦੀ ਨਹੀਂ ਉੱਥੇ ਵੀ।
ਰੱਬ ਤੇਰਾ ਤੋਂ ਅੱਗੇ ਮੜੀ ਜੀ।
ਇਹਦਾ ਤੈਨੂੰ ਕਹੀ ਸੀ।
ਅਰੇ ਯਾਰ ਫੁੱਲ ਹੈ, ਹੁਣ ਨਹੀਂ ਗੱਲ ਕਰਨ ਦੇ।
ਹਾਂ, ਇਹਦਾ ਇੱਥੇ 20 ਬੰਦੇ ਬੈਠੇ ਜੀਵਨ ਨਾਲ ਕੇ, ਤਾਂ ਹੀ ਮੁੰਡੇ ਜੀਵਨ ਦੂਜੀ ਸਾਡੇ ਨਾਲ ਗੱਲ ਨਹੀਂ ਕਰਦਾ, ਰੱਸਾ ਫੜ ਕੇ ਲੈ ਜਾਂਦਾ। ਉਹਨੂੰ ਪਤਾ ਸਾਡੇ ਖਾਤਰ ਜੀਵਨ ਨੂੰ ਵੀ ਬੰਦੇ ਗਏ ਤੇ ਆ। ਆ ਬੋਗੇ ਵਰਗੇ ਸਾਰਿਆਂ ਨੂੰ ਪਤਾ।
चलो उसको बाजार देखा, देख लेने दो, चलो आ जाओ।
ਕਿਹੜਾ ਕਿਹੜਾ ਦੇ ਲੋ
ਉਹ ਚਾਚਾ
ਓਏ ਚੰਗੀ ਆ।
ਜੀਟੀ ਰੋਡ ਚੜੂ ਗੱਡੀ, ਜੀਟੀ ਰੋਡ ਚੜੂ ਗੱਡੀ ਯਾਰ।
ਬਾਹਰ ਹੋ ਤੂੰ ਵੀ।
ਉਹ ਵਾਹ,
ਚਲ ਆ ਫਿਰ,
ਨਹੀਂ ਹੁੰਦੀ ਨਹੀਂ ਆਪਦੀ ਵੀ ਨਹੀਂ ਭੈਣ ਚੋਦਾ ਕੰਮਾਂ ਪੈਣ ਦੀ। ਪੈਣ ਦਾ ਕਿਹੜਾ ਆਪਣਾ ਤੂੰ ਪਿੰਡ ਚ ਰੇ ਦੀ 20 ਤੇਰੀ ਬੱਚੀ, ਐਵੇਂ ਗਲਤ ਗੱਲ ਕਰਨ ਦਾ ਫਿਰ ਕੀ ਫਾਇਦਾ।
ਬਹੁਤ ਅੱਛੀ ਬਛੜੀ ਸੀ, ਜਰਸੀ ਹੈ।
ਭੈਣ ਦਾ ਕਹਿੰਦਾ ਬੁੱਧੀ ਭੈਣ ਦੀ ਸੜਕਾਂ ਢਾਂਡੀਆਂ ਵਿਕੀ ਜਾਂਦੀਆਂ ਇਹਦੀਆਂ ਉੱਥੇ ਪਿੰਡਾਂ 'ਚ।
ਟਾਂਡੀ ਨਾ ਕਹਿ, ਮੇਰੀ ਗੱਲ
ਉਹ ਕੀ ਰੌਲਾ ਹੁਣ ਚਾਚਾ, ਆ ਜਾ ਫਿਰ।
ਹਾਂ, ਪਿੰਡ 'ਚ
ਉਹ ਚੱਲ ਕੋਈ ਨਾ, ਮੇਰੀ ਹੈ, ਕਹਿ ਲੈਂਦੇ।
ਹਾਂ 70-70 ਹਜ਼ਾਰ ਦੀਆਂ ਇਹਦੀਆਂ ਵਿਕੀ ਜਾਂਦੀਆਂ ਪਿੰਡਾਂ 'ਚ।
ਰਹੇਗਾ ਉਰੇ ਯਾਰ ਬਕਰ
ਖੁਸ਼ੀ ਜੀ ਨਾ ਮੇਰਾ ਭਰਾ ਰੌਲਾ ਪਾ ਕੇ
ਇਹ ਬਿਲੇ ਲਾ ਦੇ ਯਾਰ, ਗੱਲ ਨੂੰ ਬਿਲੇ ਲਾ ਮੇਰੇ ਵੀਰ।
ਬਿਲੇ ਲਾਤੀ ਤੈਨੂੰ ਨਾ।
ਮੇਰੀ ਗੱਲ ਸੁਣ ਲੈ, ਜਿਹਦਾ ਖੁਸ਼ ਹੋ ਕੇ ਗਾਂ
ਹਾਂ, ਅੜੀ ਨਾਲ ਨਹੀਂ ਦਾ ਟੁੱਟ।
ਸੋਨੀ ਸਾਡੇ ਨਾਲ ਸ਼ਰਮਾ ਕੇ ਇਹਨੂੰ ਨਾਸਰ ਜੀ ਕਹਿੰਦਾ, ਉਹ ਗੱਲ ਕਰੀ ਇਹਨੂੰ ਸਿੱਧਾ ਕਹਿੰਦਾ ਸਾਡੇ ਨਾਲ ਸ਼ਰਮਾ ਕੇ ਮਾਝੀ ਦੀ ਲੈ ਜਾ। ਮੈਂ ਕਿਹਾ ਦੂਜੀ ਤੇਰੇ ਨਾਲ ਗੱਲ ਕਰੀ ਨਾ ਖਾਵਾਂ ਕਿ ਤੈਨੂੰ।
ਆਪਾਂ ਤੇ ਅਸੀਂ ਤੈਨੂੰ 40 45 ਲਾਇਆ।
ਉਹ ਤੁਸੀਂ ਤਾਂ 40 45 ਨੂੰ ਲੈ ਲੈ ਅਗੇ ਰਿਖੀ ਦੀ ਪਹਿਲੇ ਹੱਥ ਮਾਰਦੇ, ਕੋਈ ਰਿਖੀ ਦੀ ਬਸੀ ਕਾਫੀ ਵੋਟਾਂ ਦੇ ਜੇ ਪਹਿਲੇ ਹੱਥ ਪੈਣ ਦੀ ਮਾਰਦੇ ਪਿੰਡਾਂ ਚੋਂ।
ਜਦ ਤੁਸੀਂ ਪੈਸੇ ਵਾਲੇ ਬੰਦੇ, ਅਸੀਂ ਗਰੀਬ।
ਮੈਂ ਕਿਹਾ ਤੇਰੇ ਬੁੱਟਾਂ ਬੱਟਾਂ ਦੀ ਗਾਂ ਹੁੰਦੀ ਆ, ਮੈਂ ਕਿਹਾ ਚੱਲ ਉਹ
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਕੀ ਫਾਇਦਾ।
ਕਿੰਨੇ ਦੀ ਹੋਊਗੀ?
ਆ ਸਾਡੇ ਪੈਣ ਦੀ, ਸਾਡੇ ਪੈਣ ਦੀ ਤੁਹਾਡੇ
ਸਾਡਾ ਕੀ ਮਾਣਾ,
ਪਰ ਮਾਂ ਕੋਈ ਗੱਲ ਕਰੇਗਾ ਵੀ ਨਿਬੜਨ ਲਈ ਭਾਈਆਂ ਵਾਲੀ।
ਬਾ ਨਹੀਂ ਹੁੰਦੀ ਨਹੀਂ ਐਵੇਂ ਕੀ ਫਾਇਦਾ।
ਇਹ ਚੇਲਿਆਂਗੇ ਸੇਰੀ ਮਾਰੀ।
ਉਹ ਕਦੋਂ ਕਦੋਂ ਕੋਲ ਪਾਉਣੇ ਵੀ ਯਾਰ, ਕੋਈ ਐਵੇਂ ਕੋਈ ਫਾਇਦਾ ਇੱਥੇ ਮੰਡੀ ਤੇ ਜਾਂ ਗੋਹਾ ਨਿਕਲੂਗਾ।
ਜਿਆਦਾ ਟਾਈਮ ਲਵਾਈ ਜਾਂਦਾ,
ਨਹੀਂ ਹੁੰਦਾ, ਨਹੀਂ ਐਵੇਂ ਕੀ ਫਾਇਦਾ।
ਬਾਲਾ
ਜੋੜ ਘੱਟ ਹੁੰਦੀ ਆ।
ਨਹੀਂ ਹੁੰਦੀ
ਰੱਸੇ ਨੂੰ ਬਟੇ ਦੇ ਦੋ, ਟੁੱਟ ਜਾਂਦਾ ਰੱਸਾ।
ਹੈਂ ਵੇਖ ਲੈ ਜੇ ਜੋੜ ਉਹ ਜਦੋਂ ਐਵੇਂ ਹੁਣ
70 ਦੀ ਵੀ ਨਹੀਂ ਹੁੰਦੀ, ਮੈਂ ਤੈਨੂੰ ਦੱਸਦਾ। ਚੱਲ ਤੈਨੂੰ ਦੱਸੀ ਨਾ ਯਾਰ ਵੀ ਤੈਨੂੰ
ਬਾਲਾ ਰੱਸੇ ਨੂੰ ਬਟਾ ਦੇ ਦੋ, ਟੁੱਟ
ਐਵੇਂ ਹੱਗਾ ਬਲੀ ਜਾਣਾ, ਕੋਈ ਗੱਲ ਦਾ ਫਾਇਦਾ ਉਹ
ਨਹੀਂ ਨਹੀਂ ਟੁੱਟ
ਜਾਂਦਾ ਬੜੇ ਵੀਰ।
ਨਾ।
ਜਾਂਦੀ, ਟੁੱਟ ਕੇ ਨਹੀਂ ਨਹੀਂ ਹੁੰਦੀ ਨਹੀਂ ਐਵੇਂ ਕੋਈ ਫਾਇਦਾ।
ਠੀਕ ਹੈ, ਹੁਣ ਦੇ। ਓਏ ਹੋ ਯਾਰ, ਹੁਣ ਕੋਈ ਫਰਕ ਰੱਖਿਆ ਤੇਰੇ ਨਾਲ?
ਤੁਹਾਨੂੰ ਭਰਾ ਵਾਲੀ ਗੱਲ ਕਹਿ ਨਹੀਂ ਹੁੰਦੀ ਕਿੱਥੇ ਤੂੰ ਕਵੇਂਗਾ।
ਉਹ ਰੱਸਾ ਦਾ ਫੜਾ ਦੇ ਯਾਰ,
ਮੈਨੂੰ ਪਤਾ ਪੈਣ ਦੀ ਆਖੇਂਗਾ ਨਹੀਂ ਦਿੰਦਾ, ਪੈਣ ਜੋੜਦੀ ਵੀ ਨਹੀਂ ਹੁੰਦੀ।
ਆਪ ਹੀ ਕਹੀ ਇਹਨੇ ਨਹੀਂ ਉਹਦੀ।
ਹਾਂ, ਤੈਨੂੰ ਮੈਂ ਦੱਸਿਆ ਨਹੀਂ ਹੁੰਦੀ।
ਅੱਗੇ ਅੱਗੇ ਰਜਲ ਆਈ।
ਤੇਰੇ ਗਲ 'ਚ ਰੱਸਾ ਪਾਤਾ ਤੈਨੂੰ ਕਹਤਾ।
ਉਹ ਪਿੰਡਾਂ 'ਚ ਆਪਣੇ
ਗੱਲ ਚ ਰੱਸਾ ਜੇ ਪਾਇਆ ਹੁੰਦਾ ਸੀ ਫੜ ਕੇ ਲੈ ਜਾਂਦੇ
ਉਹ ਕਾਕੇ
ਨਹੀਂ ਫੜ ਕੇ ਜਾਵੇਂਗਾ, ਹੁਣ ਨਾਲ ਜਾਵੇਂਗਾ, 10 ਮਿੰਟਾਂ ਨੂੰ ਜਾਵੇਂਗਾ।
ਓਏ ਰੌਲਾ ਪਾਉਂਦਾ ਸਵਾਦ ਆ, ਕਿਵੇਂ ਡਰਾਮਾ ਵਿਖਾਉਂਦਾ ਲੋਕਾਂ ਨੂੰ
ਹੋਰ ਚਾਰ ਕੈਮਰੇ ਲੱਗੇ ਪਏ ਤੇਰੇ ਤੇ ਕੰਜਰਾ।
ਨਹੀਂ ਮੈਂ ਹੀ ਡਰਾਮਾ ਡਰਾਮਾ ਤੁਸੀਂ ਕਰਦੇ ਆ।
ਅਸੀਂ ਕਰਦੇ ਲੈ ਦੱਸ।
ਤੁਹਾਨੂੰ ਪੰਜਾਂ ਵਾਲੀ ਚੀਜ਼ ਤੁਹਾਨੂੰ ਚਾਰਾਂ ਚ ਦੇਈ ਹੈ ਨਾ।
ਨਹੀਂ ਦਿੰਦਾ 6.5 ਅੱਜ ਕਰੀਆਂ ਇਹਦਾ।
ਉਹ ਦੇ ਦੇ ਕਾਕੇ
ਹੋਰ
ਉਹ ਇੱਕ ਮਿੰਟ ਬੱਚੀ ਤੋਰੀ ਮਿੰਦਰਾ ਵਰੀ ਸੀ
ਆਪਦੇ ਬੰਦੇ ਯਾਰ। ਉਹ ਬਾਈ ਚੀਜ਼ ਆ, ਸਿਉਣਾ ਤਾਂ ਸਿਉਣਾ ਹੀ ਰਹੂ।
ਤੋਰ ਤਾਂ ਇਹ ਆਪੇ ਲਮਾਈ ਲਾਇਆ
ਦਾ।
ਚੰਗੇ ਕੰਮ ਚੱਲ ਐ ਜਿਹੜਾ ਠੰਡ ਸੀ ਕਿਤੇ ਤੜਕੇ ਸਿਆ ਉੱਠ
ਕਿਵੇਂ ਲਾਤੀ?
ਮੈਂ ਓਏ ਦਾਦੂ
ਖੜੇ, ਨੇਰੇ ਉੱਠ ਖੜੇ।
ਸਿਉਣਾ ਤਾਂ ਸਿਉਣਾ ਰਹੂ।
ਵਾਲਿਆ ਤੂੰ ਐਂ ਦੱਸੀ ਸੱਚੀ ਗੱਲ ਖੜਦਾ ਪਰਦੇ 'ਚ ਬੱਚੀ
ਚਾਹਾਂ
ਇੰਨਾ ਨਾ ਕਰਾਂ।
ਨਹੀਂ, ਤੂੰ ਪਰਦੇ 'ਚ ਬੱਚੀ ਕਿੰਨੇ ਪੈਂਦੇ ਦੱਸੀ, ਦੱਸੀ ਕਿੰਨੇ ਪੈਂਦੀ ਬੱਚੀ ਆ।
ਮੈਨੂੰ ਕੀ ਪਤਾ ਖੜੇ ਆ, ਆਪਾਂ ਤੇਰੀ ਭੰਨ ਘੜ ਕਰਾ ਸਕਦੇ।
ਨਾ ਭੰਨ ਨਾ ਹੋਵੇ
ਯਾਰ ਕਰਨੀ ਕੋ ਮਨ ਕਰ
ਕਾਕੇ ਗੱਲ ਆ ਕੋਈ
ਨਹੀਂ ਹੁੰਦੀ।
ਯਾਰ ਬੰਦਾ ਮਰੀ ਨਾ ਹੋਰ
ਸਵਾਦ ਆ ਵੀ ਨਾ ਹੋਵੇ ਨਾ ਹੋਵੇ ਲਾਈ ਆ ਇੰਨਾ ਟਾਈਮ ਭੈਣ
ਕੀ ਵੀ ਦਾ
ਤੁਹਾਨੂੰ ਕਹਤਾ ਯਾਰ 74,900 ਦੀ ਵੀ ਨਹੀਂ ਹੁੰਦੀ
ਵਾਹ।
ਕੱਲ ਕੱਲ
ਗੱਲ ਖਤਮਾ 5.5 ਦੀ ਜੇ ਸੁਣੋ।
ਕਦੇ ਸੌ ਪਾਈ ਵੀ
ਹਾਂ ਸੌ ਪਾਈ ਆ ਨਹੀਂ ਹੁੰਦੀ, ਐਵੇਂ ਕੀ ਫਾਇਦਾ?
ਓ ਯਾਰ ਸਿਉਣਾ ਤਾਂ ਉਹ ਦੇ ਦੇ ਆਪਦੇ ਬੰਦੇ ਆ।
ਪੂਰੇ ਦੀ ਆ ਯਾਰ ਫੜ।
ਨਹੀਂ ਹੁੰਦੀ, ਪੂਰੇ ਦੀ ਵੀ ਨਹੀਂ ਹੁੰਦੀ।
ਓ ਸਿਉਣਾ ਤਾਂ ਸਿਉਣਾ ਬਈ,
ਤੈਨੂੰ ਆਖਿਆ ਕੀ ਸੀ?
ਹੁਣ ਕੀ ਫਰਕ ਰੱਖਿਆ ਤੂੰ? ਕਿਉਂ
ਜੋੜ ਉੱਪਰ ਵੀ ਨਹੀਂ ਹੁੰਦੀ। ਜੇ ਤੂੰ ਆਖੇਂਗਾ ਜੋੜ ਉੱਪਰ ਆ ਜਾਊਂਗਾ, ਜੋੜ ਉੱਪਰ ਵੀ ਨਹੀਂ ਹੁੰਦੀ। ਸੌ ਹੀ ਖਾਧੀ ਇਹਦੇ ਮਾ।
ਕੋਈ ਰੋਟੀ ਪਾਣੀ ਖਾ ਲੈ, ਕੋਈ ਹੋਰ ਚੀਜ਼ ਖਾ ਲੈ, ਸੌਹਾ ਜ਼ਰੂਰ ਖਾਣੀ ਆ
ਸਿਉਣਾ ਤਾਂ ਸਿਉਣਾ ਹੀ ਰਹੂ।
ਉਹ ਸੌਹਾਂ ਤੁਹਾਨੂੰ ਕਿਦੋਂ ਪੰਜ ਵਾਲੀ ਜੀ ਯਾਰ ਚਾਰ ਆਏ ਦਿਨ ਤੁਹਾਡੇ ਸਮਝ ਚ ਨਹੀਂ ਆਉਂਦੀ ਗੱਲ।
ਭਾਈ।
ਸਮਝ ਚ ਸਾਰਾ ਕੁਝ ਆਉਂਦਾ,
ਧਾਰ ਬਾਈ ਟੱਬ ਓਏ, ਸੁਰਖੀ ਪਾਊਡਰ ਲਾਉਣ ਦੇ।
ਸਮਝ ਚ ਸਾਰਾ ਕੁਝ ਆਉਂਦਾ ਕਾਕੇ, ਕੋਈ ਐ ਗੱਲ ਨਹੀਂ ਹੁੰਦੀ ਬਾਜ਼ਾਰ ਵੀ ਵੇਚੀ ਦਾ ਹੁਣ।
ਨਹੀਂ ਬਾਜ਼ਾਰ ਕੋਈ ਨਹੀਂ, ਕੋਈ ਨਹੀਂ ਬਾਜ਼ਾਰ ਕੁਛ ਨਹੀਂ ਹੁੰਦਾ।
ਨਹੀਂ ਇੰਨਾ ਚਿਰ ਤੇਰੇ ਕੋਲ ਪੰਜ ਗਾਹਕਾਂ ਨੇ ਹੋਰ ਨਹੀਂ ਆਉਣਾ ਸੀ ਜੇ ਬਾਜ਼ਾਰ ਹੁੰਦਾ।
ਹਾਂ ਤੂੰ ਖੜਤਾ ਜਾ 30 ਮਿੰਟ ਖੜ, ਤੂੰ ਕਿੱਥੇ ਜਾਣਾ ਚੀਜ਼ ਨੇ।
30 ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ ਤੇਰੇ ਕੋਲੇ।
ਹਾਂ ਉਹ ਨਹੀਂ ਹੁੰਦੀ ਐਵੇਂ ਸੋਨੀ ਜਵਾਕਾਂ ਵਾਲੀਆਂ ਗੱਲਾਂ ਕਰੀ ਨਹੀਂ ਹੁੰਦੀ।
ਕੀ ਯਾਰ ਬੰਦਾ ਹੈ ਨਹੀਂ ਚੰਗਾ।
ਕੀ ਕਹਿਣਾ ਹੁਣ ਤੂੰ?
ਬਸ ਤੁਹਾਡੇ ਖਾਤਰ ਕਿਉਂ ਵੜਦਾ ਬੰਦਾ ਚੁੱਪ ਕਰਕੇ ਜੇ ਤਲ ਜਾਣੀ ਸਾਡੇ ਪੈ ਜਾਂਦੀ ਨੂੰ ਚੁੱਪ ਕਰ ਜਾ।
ਲਾਂਗ ਉੱਤੇ ਹੁੰਦੀ ਆ
ਨਹੀਂ ਨਾ ਜੋੜ ਉੱਪਰ ਵੀ ਨਹੀਂ ਹੁੰਦੀ, ਦਲਾ ਉੱਪਰ ਵੀ ਨਹੀਂ ਹੁੰਦੀ, ਚਾਰ ਉੱਪਰ ਵੀ ਨਹੀਂ ਹੁੰਦੀ।
ਇਹ ਤਾਂ ਤੇਰੀ ਸਹੁੰ ਪਾਈ ਵੀ ਆ ਫਿਰ ਤੂੰ।
ਬਸ ਸੌ ਹੀ ਪਾਈ ਆ, ਬਸ ਤੈਨੂੰ ਕਹਿਤਾ।
ਚਲੋ ਵੀ
ਹਾਂ ਉਹ ਵੇਚਦਾ ਨਹੀਂ ਹੁਣ ਸਾਡੇ ਮਾਝੀ ਦੀ। ਹਾਂ ਨਾ ਕਿਵੇਂ ਕਿਵੇਂ ਉਦੋਂ ਉਦੋਂ ਸਾਡੇ ਪੈਣ ਦੀ ਕਹਿੰਦੀ ਸੀ।
ਇੱਥੇ ਰੱਖ ਟੈਂ ਟੈਂ। ਰਾਏ ਮਸ਼ਵਰੇ ਲੈਣਾ ਸੀ ਯਾਰ ਮਾਰੀ ਨੇ।
ਨਾ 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 ਹੁਣ ਸਾਡੇ ਮਾਝੀ ਦੀ ਤੇਰੇ ਖਾਤਰ।
ਹਾਂ ਅਸੀਂ ਪੱਲਿਓਂ ਦੇਣੇ ਜੇਬ ਚ ਪੈਸੇ। ਪਰੇ ਹਟ।
ਨਾ ਨਾ ਸਾਡੇ ਮਾਝੀ ਤੋਂ 100 ਦਾ ਨੋਟ ਵੀ ਨਹੀਂ ਘੱਟ। ਉਦੋਂ ਤੈਨੂੰ ਕਹਿੰਦੀ ਸੀ, ਉਦੋਂ ਸਾਡੇ ਪੈਣ ਦੀ ਤੈਨੂੰ ਕਹਿੰਦੀ ਸੀ।
ਅੱਜ ਸਮਾਨ ਚੰਗਾ ਮਿਲਿਆ ਵਾਲਾ ਦਾ ਕੈਮਰਾ।
ਨਾ ਨਾ ਸਾਡੇ ਮਾਝੀ ਦੇ ਇੰਨੇ ਬੰਦੇ ਸੁਣਦੇ ਆ, 100 ਦਾ ਨੋਟ ਵੀ ਨਹੀਂ ਘੱਟ।
ਹਾਂ ਸਮਾਨ ਚੰਗਾ ਹੋਇਆ ਵਾ ਕੰਮ,
ਉਦੋਂ ਤੈਨੂੰ ਕਹਿੰਦੀ ਸੀ।
ਸਮਾਨ ਚੰਗਾ ਮਿਲਿਆ ਵਾ ਕੰਮ ਇਹਦੇ ਸਾਲੇ
ਨਹੀਂ ਨਹੀਂ ਉਦੋਂ ਤੈਨੂੰ ਕਹਿੰਦੀ ਸੀ। ਉਦੋਂ ਵਾਲਾ ਭਾਅ ਉਦੋਂ ਨਾਲ, ਹੁਣ ਵਾਲਾ ਭਾਅ ਹੁਣ ਵਾਲਾ। ਆ ਕਿਵੇਂ
ਚੰਗੇ ਵਾਲੇ ਲਾ ਕੇ ਨਿਕਲਣ ਤੇਰੇ।
ਹੋਰ ਤਾਇਆ ਜੀ
ਕਿਵੇਂ ਕਿਵੇਂ ਸਿਉਣੇ ਦਾ ਭਾਅ ਮਿੰਟ ਮਿੰਟ ਤੋਂ ਹੁੰਦਾ, ਇਹਦਾ ਮਿੰਟ ਮਿੰਟ ਤੋਂ ਭਾਅ।
ਓਏ ਪਰੇ ਹੋ ਜਾ ਯਾਰ,
ਹੁਣ ਤਾਂ ਤੈਨੂੰ ਪਤਾ ਸਾਡੇ ਮਾਝੀ ਤੋਂ ਤੇਰਾ ਮਾਨਤਾਨ ਹੋਊਗਾ।
ਆਇਆ ਲਈ ਜਾਂਦੇ ਆ।
ਪਰੇ ਤਾਂ ਹੋਇਆ ਚੰਗਾ।
ਪਰ ਹੀ ਆ ਦੱਸ ਕੇ ਨਾ।
ਓਏ ਪਰੇ ਤਾਂ ਹੋਇਆ ਕਬੂਤਰਾਂ ਦੀ ਮੰਡਾ ਦੀ ਮਰਵਾ ਦੂੰਗਾ ਮੈਂ।
ਹਾਂ ਲੈ ਹਾਂ ਨਹੀਂ ਮੈਂ ਕੀ ਫਾਇਦਾ ਯਾਰ ਫੜਦੇ ਤੇਥੋਂ ਸੋਹਣੇ ਲੱਗੇ ਨੇ ਬਿੰਦੇ ਬਿੰਦੇ।
ਜੇ ਤੈਨੂੰ ਕੋਈ ਕੱਚੀ ਪੀਲੀ ਗੱਲ ਕਹੂੰ ਤਾਂ ਤੂੰ ਬੁਰਾ ਵੀ ਲੱਗ ਸਕਦਾ ਜਾਂ ਫਿਰ ਕਾਕਾ।
ਹਾਂ ਹਾਂ
ਦੱਸ ਕਾਇ ਤਾਂ ਸਹੀ।
ਉਹ ਸਾਡੇ ਮੱਝ ਤੋਂ ਪੈਸਾ ਵੀ ਨਹੀਂ ਘਟਣਾ, 80 400 ਦੀ ਵੀ ਨਹੀਂ, 80 ਦੀ ਵੀ ਨਹੀਂ ਹੁੰਦੀ ਹੁਣ ਤੇਰੇ ਖਾਤਰ।
ਦੇਖਿਆ
ਲੈਣੀ ਹੈਗਾ
ਉਦੋਂ ਤੈਨੂੰ ਕਹਿਤਾ ਸੀ ਤੁਸੀਂ ਪਾਣੀ 'ਚ ਡਾਂਗਾ ਮਾਰਦੇ ਆ।
ਤੂੰ ਸਾਨੂੰ ਕਹਿੰਦਾ ਵੀ ਤੈਨੂੰ ਗਾਂ ਨਹੀਂ ਦੇਣੀ ਤਾਂ ਭੱਜ ਜਿਆਦਾ, ਤੂੰ ਕਹਿੰਦਾ ਵੀ ਭੱਜ ਇੱਥੋਂ।
ਨਾ ਦਿਨਾ ਦਿਨਾ ਨਾ
ਹਾਂ ਭਾਜੇ ਵੀ ਗਾਣੀ
ਹਾਂ ਤੇ ਫਿਰ ਹੋਰ ਕੀ ਆ ਫਿਰ ਯਾਰ?
ਨਾ, ਤੁਹਾਨੂੰ ਕਿਵੇਂ ਕਹਿ ਦਗੇ ਭੱਜ ਜਾ? ਤੁਹਾਨੂੰ ਕਿਹੜੀ ਗੱਲ ਕਹਿਤੀ? ਉੱਥੋਂ ਭੱਜਦਾ ਨਹੀਂ, ਉੱਥੋਂ ਭੱਜ
ਲੈ
ਓ ਯਾਰ ਕਿਉਂ
ਕਾਕੇ, ਇਹ ਸਵਾਦ ਨਹੀਂ ਗੱਲ ਦਾ ਫਿਰ।
ਨਾ ਸਵਾਦ ਕਿਉਂ ਨਹੀਂ? ਉੱਥੋਂ ਭੱਜਦਾ ਨਹੀਂ। ਕਿਹੜੀ ਗੱਲ ਤੁਹਾਨੂੰ ਕਹਿਤੀ? ਕਹਿ ਬੈਠਾ ਤੁਹਾਨੂੰ।
ਕੋਈ ਗਲਤ ਕਿਹਾ ਯਾਰ ਹੁਣ ਕੋਈ?
ਤੂੰ ਐਂ ਕਰ ਲੈ, ਇੱਥੇ ਸਮਝ ਲੈ ਕੋਈ ਬੰਦਾ ਹਜੇ ਤੱਕ ਆਇਆ ਨਹੀਂ ਵੀ ਕਾਕੇ ਨੇ ਮੁੱਲ ਕੀ ਕਰਿਆ।
ਉਹ ਫਿਰ
ਕਾਕੇ ਨੇ ਮੁੱਲ ਲੋਕਾਂ ਖਾਤਰ ਇੱਕ ਵੀ ਕਰਿਆ। ਬਸ ਉਹਨੂੰ ਕਹਿ ਬੈਠਾ ਨਾ ਨਾ ਇਹਦੀ ਭਾਵ ਕੱਢੀ, ਮੈਂ ਬਣ ਕੇ ਭਾਵ ਵੀ ਨਾ ਕੱਢੀ।
ਚੱਲ ਨਹੀਂ ਕੱਢ ਦੇ, ਉਰੇ ਕਰ।
ਨਹੀਂ ਉਹ ਨਹੀਂ ਦੱਸਦੇ ਕਿਸੇ ਨੂੰ ਵੀ ਕਿੰਨੇ ਲਈ ਐ।
ਬਸ ਕਰੀ ਨਾ, ਬਸ ਚੁੱਪ ਕਰਕੇ ਮੇਰੀ ਗੱਲ ਸੁਣ ਲੈ, ਜਾਂ ਤਾਂ ਰੱਸਾ ਫੜ ਕੇ ਲੈ ਜਾ,
ਉਹ ਬਾਹਰ ਰਸਾ ਉਰੇ ਉਰੇ ਕਰ, ਉਰੇ ਤਾਂ ਕਰ।
ਉਹ ਵੀ ਹੋਊਗੀ। ਮੈਂ ਤੈਨੂੰ
ਉਹ ਗਾਲ ਤੇ ਤੇਰੀ ਜ਼ੁਬਾਨ ਤੇ ਫੁੱਲ ਚੜਾਵਾਂਗੇ ਤੈਨੂੰ, ਤੇਰੀ ਜ਼ੁਬਾਨ ਨਹੀਂ ਖੱਟੀ ਪੈਣ ਦਿੰਦੇ।
ਓਏ
ਹਾਂ ਹਾਂ
ਔਰ ਉਰੇ ਆ ਕਰਨਾ, ਉਰੇ ਆ। ਹੁਣ ਬੋਲਣਾ ਨਹੀਂ ਤੈਨੂੰ ਵੀ ਆ।
ਨਾ ਬੋਲੂੰਗਾ, ਜੇ ਬੋਲਣ ਵਾਲੀ ਗੱਲ ਕਰੇਗਾ ਬੋਲੂੰਗਾ।
ਨਹੀਂ, ਜੇ ਮੈਂ ਪੂਰੀ ਦੀ ਆਵਾਜ਼ ਦੇਵਾਂ ਫਿਰ ਤਾਂ ਨਹੀਂ ਬੋਲਦਾ।
ਹਾਂ ਬਾਪੂ, ਹਾਂ ਨਾ ਛੋੜ ਸੱਪਾ ਮਰਜ਼ੀ ਦੀ ਹੋਊਗੀ, ਮੈਨੂੰ ਪਤਾ ਕੀ ਆਖੇਂਗਾ ਤੂੰ।
ਛੱਡ ਫਿਰ, ਛੱਡ।
ਤੂੰ ਤਾਂ ਬਹੁਤ, ਤੂੰ ਤਾਂ ਅੰਤਰਜਾਮੀ ਆ, ਤੂੰ
ਮੈਂ ਅੰਤਰਜਾਮੀ ਨਹੀਂ ਨਾ, ਤੁਸੀਂ ਅੰਤਰਜਾਮੀ ਆ।
ਕਿਤੇ ਡੇਰੇ 'ਚ ਬਹਿ ਜਾ, ਤੈਨੂੰ ਕੀ ਲੋੜ ਆ ਇਹ ਕੰਮ ਕਰਨੀ ਭਾਈ?
ਮੈਂ ਲੈ ਮੈਂ ਅੰਤਰਜਾਮੀ ਆਪੇ, ਮੈਨੂੰ ਤੁਹਾਡੇ ਦਿਲ ਦਾ ਪਤਾ
ਤੂੰ ਤਾਂ ਦਿਲ ਦੀਆਂ ਗੱਲਾਂ ਦੱਸੀ ਜਾਣਾ। ਤੈਨੂੰ ਤੂੰ ਦਿਲ ਦੀਆਂ ਗੱਲਾਂ ਦੱਸਿਆ, ਤੂੰ ਤਾਂ ਕਿਤੇ ਡੇਰੇ 'ਚ ਬੈਠ 5-7 ਹਜ਼ਾਰ ਰੋਜ਼ ਦਾ ਕਮਾਵੇਂ। ਛੱਡ ਫਿਰ
ਚੱਲ ਕਾਕੇ ਆਖੇ ਲੱਗ ਫਿਰ।
ਨਹੀਂ ਹੁੰਦਾ ਨੀ ਯਾਰ। ਮੈਂ ਕੀ ਪਤਾ ਯਾਰ ਕਦੋਂ ਇੱਥੋਂ ਵੱਢੀ ਦਾ ਮੇਰੇ ਦਾ ਡੱਕੇ ਨਸ਼ੇ ਦੇ ਮੂੰਹ ਚੋਂ ਗਲਤ ਨਿਕਲ ਗਿਆ।
ਇੱਥੇ
ਕੀ ਕਹਿਣਾ ਸੀ ਤੁਹਾਨੂੰ, ਕਾਹ ਗਲਤ ਬੈਠਾ ਹੁਣ ਨਾ ਮੁੱਕਰ ਨੁਕਰੇ ਆ, ਉਹ ਨਾ ਮੁੱਕਰ ਨੁਕਰੇ ਤੋਂ
ਉਹ ਕਰਨ ਉਰੇ ਆ ਯਾਰ, ਉਰੇ ਆ। ਚੱਲ ਛੱਡ ਛੱਡ, ਇੱਕ
ਚੱਲ ਇੱਧਰ ਦਾ ਹੋ ਜਾ ਫਿਰ ਨਾ।
ਕੀ ਆ ਵੱਡੇ ਭਾਈ,
ਆ ਫੜ 75 ਦੀ 1000 ਛੋੜ ਬਸ।
ਨਾ 100 ਵੀ ਨੀ ਛੋੜ, ਛੋੜ ਮਰਜ਼ੀ ਦੀ ਆ ਨਾ।
ਹੁਣ ਜੋ ਚੱਲ ਚੱਲ ਲੈ ਕੇ ਜਾ ਹੁਣ, ਹੋਰ ਕੀ ਰਹਿ ਗਿਆ ਭੈਣ ਚਲ।
ਨਹੀਂ ਚੰਗੀ ਆ ਪਤੰਦਰਾ,
ਯਾਰ ਹੁਣ ਕੋਈ ਗਲਤ ਹੈ ਯਾਰ?
ਉਹ ਛੱਡ ਯਾਰ ਇਹਨੇ ਕੀ ਕੀ ਐਵੇਂ ਭਗਾਈ ਮਾਰੀ ਜਾਂਦਾ, ਹੁਣ ਤਾਂ ਮੂੰਹ ਮੰਗੀ ਮੌਤ ਮਿਲੀ ਜਾਂਦੀ ਤੈਨੂੰ ਤਾਂ।
100 ਵੀ ਨੀ ਛੋੜ, ਛੋੜ ਮਰਜ਼ੀ ਦੀ ਆ, ਮਰਜ਼ੀ ਦੀ ਛੋੜ, ਨਹੀਂ ਛੋੜ, ਬਸ ਛੋੜ ਫਿਰ ਮਰਜ਼ੀ ਦੀ ਆ ਯਾਰ।
ਆ ਲੈ ਮਰਜ਼ੀ ਦੀ ਛੋੜ, ਸਾਡੀ ਮਰਜ਼ੀ ਦੀ ਆ ਪਰ ਤੇਰੀ।
ਨਹੀਂ ਨਹੀਂ ਹਜ਼ਾਰ ਸਾਨੂੰ ਕੋਈ ਤੁਹਾਨੂੰ ਕਹਿ ਬੈਠੇ ਯਾਰ, ਕਿਹੜੀ ਗੱਲ ਤੋਂ
ਕਿਹਦੇ ਮਰਜ਼ੀ ਵੀ ਨਹੀਂ
ਛੱਡ ਦੇ ਤੂੰ, ਉਹ ਛੱਡ ਦੇ ਹੁਣ ਕੰਜਰ ਦੇ
ਇਹ ਤਾਂ ਕਹਿਤਾ
ਉਹ ਨਾਲ ਤੇਰੇ ਕਰਨੀ ਆਉਂਦੀ, ਤੇਰੇ ਕਰਨੀ ਆਉਂਦੀ
ਕਾਕੇ, ਛੱਡ, ਉਹ ਛੱਡ,
ਇੱਕ ਵਾਰੀ ਲਿਜਾਵੇਂਗਾ, ਬਾਰੀ ਬਾਰੀ ਆਵੇਂਗਾ।
ਛੱਡ ਦਿਓ ਫਿਰ ਹੁਣ ਐਵੇਂ ਮਾਰੇ, ਐਵੇਂ ਭਗਾਈ ਮਾਰੀ ਜਾਂਦੇ ਐਵੇਂ।
ਆ, ਚੁੱਪ ਕਰਕੇ ਫੜ ਕੇ ਨਹੀਂ
ਚੱਲ ਛੱਡ ਫਿਰ ਹੁਣ, ਛੱਡ ਦੇ ਬਸ, ਐਵੇਂ ਨਾ ਬੋਲਣਾ ਹੁਣ ਤੂੰ ਬਸ।
ਲੈ ਹਾਂ
ਆ ਫੜ ਲੈ ਬਸ ਐਵੇਂ ਨਾ।
ਕੀ
ਘੇਰੀ ਖੜਾ।
ਉਹ ਹੁਣ
ਲਾਂਗ ਛੋੜ ਕਿੱਥੇ ਪਤੰਦਰਾ, ਬੁੱਟ 10 ਰੁਪਏ ਮੋੜਦੇ ਆ, ਕਿਹੜਾ ਪ੍ਰੈਸ ਵੀ ਨਹੀਂ ਸਿੱਧੇ ਕਰਦੀ,
ਤੂੰ ਬੋਟਾ, ਤੂੰ ਬੋਟਾ
ਹਾਂ ਇੱਥੇ ਰੱਖ।
ਜਿਹੜੇ ਪ੍ਰੈਸ ਵੀ ਨਹੀਂ ਸਿੱਧੇ ਕਰਦੀ ਨੋਟ ਇਹ ਜੇ ਨੋਟ ਸਾਈ।
ਮੋੜਦਾ ਨਹੀਂ ਕੋਈ।
ਬਸ ਤੁਹਾਡੇ ਖਾਤਰ ਕਹੀ ਸੀ 5.5 ਦੀ ਬੱਛੀ ਕਹਿੰਦੀ ਆ, ਗਲਤ ਗਈ ਆ, ਮਾਝੀ ਦੀ ਬੱਛੀ ਆ,
ਲੈ ਦੱਸ ਲੈ। ਉਹ 75 ਦੀ ਕਹਿੰਦਾ ਮੈਂ 1000 ਛੋੜ ਦੇ ਤੂੰ, ਚੱਲ ਹੋਰ ਕੀ
5.5 ਦੀ ਕਹਿੰਦਾ 25 ਲੱਖ ਛੋੜ ਕੇ
ਨਹੀਂ ਛੋੜਦੀ
ਆ।
ਚਲ ਉਹ ਗਲਤ ਉਹ ਗਲਤ
ਉਹ ਛੱਡ ਐਵੇਂ ਭਗਾ ਕਾਕੇ, ਦਿਮਾਗ ਖਰਾਬ ਹੋਇਆ ਤੇਰਾ ਯਾਰ ਐਵੇਂ।
ਹਜ਼ਾਰ
500 ਥੋੜਾ, 500 ਥੋੜਾ ਚੱਕ ਲੈ ਜਾ।
ਦੱਸ ਲੈ 200 ਛੋੜ, ਸ਼ਰਮ ਹੀ ਨਹੀਂ ਮੰਨਦਾ ਤੂੰ।
200 ਛੋੜ ਆ ਮੈਂ।
500। ਓਏ ਆਪ ਕੋਈ ਛੱਡਦਾ ਨਹੀਂ।
ਹੋਰ ਨਾ ਛੱਡੇ, ਨਹੀਂ ਛੱਡਦਾ ਤਾਂ ਉੱਥੇ ਲੈ ਚੱਲ,
ਕਰ ਲੈ, ਪਾਸ ਕਰ ਲੈ ਇੱਥੇ
ਕੌਣ ਛੱਡਦਾ? ਆਪ
ਨਹੀਂ ਛੱਡਦਾ।
ਹੈਗਾ ਪੈਸਾ।
ਪੰਜੀ ਨਹੀਂ ਛੱਡਦਾ।
ਪਹਿਲਾਂ ਉਹਨੂੰ ਪੁੱਛ ਵੀ ਹੋਈ ਆ ਸ਼ਾਮ ਤੇ।
ਤੂੰ ਦੱਸ ਦੇ ਵੀ ਤੇਰੀ ਨਿਗਾਹ 'ਚ ਕਿੰਨੇ ਦਾ ਕੰਮ ਹੈ
ਤੂੰ ਕਹਿ ਮੈਨੂੰ। ਮੇਰੀ ਨਿਗਾਹ ਤਾਂ ਐ ਐ ਤੇ ਐ ਚਾਹੀਦੀ ਹੈ।
ਯਾਰ? ਤੂੰ ਦੱਸ ਵੀ ਤੇਰੀ ਕਿਤੇ ਮੋੜੀ।
ਸਾਵੀਂ ਸਾਵੀਂ ਗੱਲ ਆਖੋ।
ਹਾਂ
ਤਾਂ ਵੀ ਫਿਰ ਮੈਂ ਵੀ ਕਹਿ ਦੀ
ਫਿਰ ਫੜਾ ਦੇ ਫੜ ਕੇ।
ਗਲਤ ਨਹੀਂ। ਓਏ ਫੜਾ ਯਾਰ,
ਉਹ ਨਹੀਂ ਹੋਣੀ ਯਾਰ ਬਾਈ, ਨਹੀਂ ਹੋਣੀ।
ਯਾਰ ਕੋਈ ਗਲਤ ਕਿਹਾ ਛੱਡ ਦੇ, ਕੋਈ ਗਲਤ ਨਹੀਂ ਛੱਡ ਦੇ, ਜਾਣ ਦੇ।
ਮੇਰੀ ਗੱਲ ਪਹਿਲਾਂ, ਮੇਰੀ ਗੱਲ। ਨਹੀਂ, ਹੁਣ ਪਹਿਲਾਂ ਉਹਨਾਂ ਨੂੰ ਪਹਿਲਾਂ ਹਾਂ ਕਰਕੇ ਫੇਰ ਹੀ ਹੈ।
ਓਏ ਉਹਦਾ ਕੀ ਇਹਦਾ ਦਿਮਾਗ ਲਿਆ, ਜਾਣ ਦੇ, ਜਾ
ਕਿਵੇਂ? ਚੱਲ ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੱਲ ਰਹਿਣ ਦੇ।
ਹੈ।
ਉਹ ਜਿਹੜਾ ਨਹੀਂ ਨਹੀਂ।
56 ਦੀ। ਓਏ ਨਾ ਮਨੇ ਅਸੀਂ ਓਏ ਲੈ ਲੈ ਲੈ।
ਬੜਾ ਲੈ 56।
ਚੱਲ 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 ਚੱਲ।
ਤੂੰ ਯਾਰ ਬਾਈ।
ਓਏ ਓਏ,
ਘੱਟ ਬੱਚੇ ਨਹੀਂ ਹੈ ਨਾ।
ਕਿੰਨੇ ਦੀ ਆਂਦੇ ਆ?
75 ਬੋਲਦਾ ਜੀ।
ਕਿੰਨੇ ਪੈਸੇ ਦੇ?
ਕਿੰਨੇ ਕਿੰਨੇ ਹੋ?
ਇਹ ਭੋਲੂ ਕਿਹੜਾ ਰਾਮਿਆਣੇ ਵਾਲਾ?
ਚੱਲ ਨੂੰ ਮੰਗ ਲਾ ਜਾ।
ਮੰਗ ਪੱਕੀ।
ਆ ਕਰਾਓ ਜੀ ਦੇ ਕਿੰਨੇ ਪੈਸੇ ਆ?
ਤੂੰ ਦੱਸ ਦੇ ਵੀ ਤੇਰੀ ਨਿਗਾਹ 'ਚ ਕਿੰਨੇ ਦਾ ਕੰਮ ਹੈ?
ਤੂੰ ਕਹਿ ਮੈਨੂੰ। ਮੇਰੀ ਨਿਗਾਹ ਤਾਂ ਐ ਐ ਤੇ ਐ ਚਾਹੀਦੀ ਹੈ। ਮੈਂ ਕਿਹੜਾ ਪੁੱਛਿਆ ਉਹਨੂੰ?
ਇੰਨੇ ਦਾ ਕੰਮ ਹੈ।
ਚੱਲ ਵੇਹਨੇ ਆ।
ਤੂੰ ਕਿੰਨੇ ਦੀ ਮੰਗਦਾ?
ਉਹ ਤਾਂ ਆਂਦਾ ਐਂ ਤੇ ਐਂ ਕਹਿੰਦਾ ਲੈ ਜੋ ਲੈ।
ਤੇ ਵਹੀ ਮੈਂ ਆਖਿਆ ਤੈਨੂੰ, ਮੈਂ ਕਿਹੜਾ ਘੱਟ ਆਖਿਆ? ਮੈਨੂੰ ਤਾਂ
ਇਹ
ਮੈਂ ਤਾਂ ਅੰਦਰ, ਮੈਂ ਕਿਹਾ ਅੰਦਰ ਆ
ਪਤਾ।
ਕਿੰਨੇ ਦੀ ਕਰਨੀ ਆ?
ਕੇ ਕਰਦੇ।
ਵੇਖ ਲਾ ਭਾਈ, ਵੇਖ ਲਾ ਕਿੰਨੇ ਦੀ ਹੈਗੀ, ਮੂੰਹ
ਅੰਦਰ ਕੌਣ ਕਰੂਗਾ? ਬਾਹਰ ਚੱਲ।
ਐਂ ਕਹਿੰਦਾ ਨੂੰ ਯਾਰ, ਮੈਂ ਕਿਹਾ ਜਾਣ ਦੇ
ਖੀਰੀ ਆ।
ਕਿੰਨੇ ਦੀ, ਕਿੰਨੇ ਦੀ ਮੈਂ?
ਕਿਵੇਂ ਪੱਕੇ ਮੰਗ?
ਯਾਰ, ਹੁਣ ਪੱਕੇ ਨਹੀਂ ਯਾਰ, 5-7 ਹਜ਼ਾਰ ਰੁਪਇਆ ਖਰਚਾ ਹੀ
ਹੋਰ ਕੁਛ?
ਪੁੱਛ ਲੈ ਮਨਪ੍ਰੀਤ ਨੂੰ।
ਪੈਣਾ ਹੈ।
ਹੋਰ ਕੁਛ?
ਹਾਂ, ਖਰਚਾ ਹੀ ਪੈਣਾ।
ਓਏ ਕੱਚੀ ਆ ਬਾਈ ਕਰਨੇ ਯਾਰ ਤਿਆਰ।
ਕੁਛ ਨਹੀਂ, ਪੱਕੀ ਮੰਗ ਯਾਰ
ਡਿਜ਼ਾਈਨ ਹੈ ਨਹੀਂ ਚੰਗਾ।
ਆਪਾਂ ਤਾਂ ਊਂ ਸ਼ੌਂਕ ਨਾਲ ਹੀ
ਤੇਰੇ ਸਾਹਮਣੇ।
ਇੱਕ ਮਿੰਟ, ਕਿੰਨੇ ਲੈ ਲਈਏ ਭਾਈ ਇਹ
ਆਏ ਮੰਡੀ ਵੇਖਣ, ਤਾਂ ਹੀ ਤੈਨੂੰ
ਹਾਂ,
ਕਿੰਨੇ ਦੀ? ਹਾਣਾ ਕਿੰਨੇ ਦੀ ਆ?
ਬੋਲਦਾ ਮੈਂ ਅੱਧੀ ਕਹਿਤਾ, ਸਾਡੇ ਬਾਅਦ ਫਿਰਦਾ।
ਵਿਆਹ ਨੂੰ ਅਜੇ 10 11 ਪਏ ਆ ਬੱਚੇ।
ਉਹ ਦੇਖ ਹੈ ਕੋਈ 1500 ਦੀ ਘੱਟ ਕਰਨਾ।
ਮੁੱਲ ਤਾਂ ਦੱਸ ਦੇ ਚਾਚਾ।
ਜਾ ਜਿੰਨੇ ਹੀ ਲੱਗਦੀ ਹੈ ਲੈ
ਕਿੰਨੇ ਦੀ? ਉਹ ਕਿੰਨੇ ਦੀ ਹੋਊ ਯਾਰ?
ਪੱਕੇ ਆਏ ਨਾ ਕਰਿਆ ਕਰ ਬਸ।
ਜਾਓ, ਆਪਾਂ ਨੂੰ ਕਿਹੜਾ ਤੁਹਾਡੇ ਨਾ ਹੀ ਕਰਦਾ।
ਕਿੰਨੇ ਯਾਰ? ਆਪਾਂ ਤੂੰ ਸਾਵਾ ਬੰਦਾ ਹੈ, ਕਿਹੜਾ ਕੋਈ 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 ਉਪਰਾ ਇਹ ਨਹੀਂ ਕੋਈ ਲੋਕਾਂ। ਉਹ ਤਾਂ ਮੈਨੂੰ ਸੁਣ ਗਿਆ, ਤੂੰ ਐ ਕਿਹਾ ਹੁਣ ਵੇਚਣੀ ਕਿੰਨੇ ਦੀ ਹੈ? ਹਾਂ ਜਾਂ ਨਾ,
ਸਾਡੇ ਦੇਖੀ ਦੀ ਮੈਂ ਕਹਤਾ
ਸਾਡੇ ਦੀ ਚੱਲ 1000 ਘੱਟ ਦੇ ਦੇ ਹੋਰ।
ਕਿੰਨੇ ਦੀ ਐਂਡ ਬੋਲੀ ਗਿਆ? ਓਏ 1500 ਪਿੱਛੇ ਦੀ ਗਾਹ ਛੱਡ ਕੇ ਜਾਊਂ ਮੈਂ?
ਮੰਨ ਲਾ ਫਿਰ ਯਾਰ ਆਉਂਦਾ ਨਹੀਂ ਆਪ ਦੀ
ਆਉਂਦਾ ਨਹੀਂ
ਮੈਥੋਂ
ਮਹਿੰਗੀ ਲਈ
ਕਰਤਾ।
ਲੈਣੀ 1000 ਹੋਰ।
ਲੈ 1000 ਨਾਲ ਤੈਨੂੰ ਆਪ ਦੀ।
ਜਾਂ ਦੋ ਲੈ ਲਈ।
ਨਹੀਂ ਯਾਰ, ਉਹ ਨਹੀਂ ਗੱਲ ਆਪ ਦੀ ਮਹਿੰਗੀ ਲਈ 57 ਦੀ, ਆਪ ਦੀ 51 ਦੀ ਲਈ, ਉੱਥੇ ਖਰਚਾ ਪੈ ਗਿਆ 57
ਦੇਖ ਉਹ ਇੱਕ ਉਹ ਕਿਉਂ
ਉਹ ਜੋਨੀ
ਦੀ ਲਈ।
ਕਿਉਂ ਕਿਉਂ ਮੈਨੂੰ ਪਤਾ
ਲੈ ਫੜ, ਉਹ ਫੜ, ਹਾਂ ਫੜ ਕੇ
ਆਪਾਂ ਲੋਨ ਤੇ ਜਾਵੜੂਗੀ ਹਨਾ।
ਉਹਨੇ ਨਹੀਂ ਜਾਣਾ ਉੱਥੇ, ਉੱਥੇ ਨਹੀਂ ਜਾਣਾ, ਉਹਨੇ ਨਹੀਂ ਜਾਣਾ ਉੱਥੇ।
ਫੜਾ ਨਾ, ਫੜ ਕੇ ਫੜ ਕੇ ਫੜਾ ਨਾ, ਛੱਡ ਦੇ ਚੱਕਾਂ,
ਠੀਕ ਹੈ, ਤੇ ਆਪ ਜਿਵੇਂ ਦੋ ਤਿੰਨ ਕਹਿਦਾ ਮੈਂ ਕਰ ਦੇਣਾ।
ਫੜਾ ਨਾ।
ਖਾਮਾ ਖਾਮਾ ਦੀ ਜਾਂਦਾ
ਇਹ
ਇਹ ਕੁਛ ਕੀ ਆ ਹੁਣ? ਤੂੰ ਕੀ ਲੈਣਾ ਯਾਰ? ਬੜਾ 50 ਦੀ ਹੈ।
ਕਿੰਨੇ ਨਹੀਂ ਹੁੰਦਾ ਫਿਰ ਕੰਮ ਦੂਰ ਹੈ।
ਨਹੀਂ ਹੁੰਦਾ, ਰਹਿਣ ਦੇ।
ਉਹ ਇਹ ਜਾਂ ਜਿਵੇਂ ਨੇ ਕਹਿਦਾ ਨਛੱਤਰੇ
ਉਹ ਮੈਨੂੰ ਪਤਾ ਮੇਰੀ ਨਹੀਂ ਲੜਦੇ ਯਾਰ।
ਫਿਰ ਮੈਂ ਵੀ ਨਹੀਂ ਫਿਰ ਤੈਨੂੰ ਘੱਟ ਕਹਿੰਦੀ।
ਜਾਂ ਨਛੱਤਰ, ਫਿਰ ਦੇਖ ਗੱਲ, ਤੂੰ ਵੀ ਮੂੰਹ ਲਾਇਆ ਬੰਦਾ, ਇਹ ਵੀ ਮੂੰਹ ਲਾਇਆ ਬੰਦਾ, ਕਿਸੇ ਦੀ ਨਹੀਂ ਕਿਉਂ ਵੀ ਨਛੱਤਰ ਤੂੰ ਵੀ ਤੇਰੀ ਕਿਤੇ
ਹਾਂ ਉਹ ਮਰਾਇਆ ਜੋਨੀ ਬਾਈ ਯਾਰ ਘਾਟਾ ਪੈਂਦਾ ਯਾਰ।
ਸਾਵੀਂ ਸਾਵੀਂ ਗੱਲ ਆਖੋ
ਮੋੜੀ। ਹਾਂ,
ਤਾਂ ਵੀ ਫਿਰ ਮੈਂ ਵੀ ਕਹਦੀ ਭਰਾ
ਫਿਰ ਫੜਾ ਦੇ ਫੜ ਕੇ।
ਗਲਤ ਨਹੀਂ ਗਿਆ ਉਹ ਕੋਈ ਘਾਟੇ ਦਾ
ਨਹੀਂ ਬਣਨੀ, ਫਿਰ ਘਾਟਾ ਪੈਂਦਾ ਯਾਰ, ਆਪ ਘਾਟਾ
ਭੈਣ ਦੀ ਲੈਣਾ ਘੱਟਾ ਪੈਂਦਾ ਪਈ ਆ, ਦੂਜੀ ਨਫਾ ਲੈ ਲਈ।
ਨਾ। ਹਾਂ, ਜਾਣ ਦੇ
ਉਹ ਦੂਜੀ 50,000 ਬਾਜੂ
ਉਰੇ ਫੜਾ ਬੜੇ ਭਾਈ ਯਾਰ, ਕਿਉਂ ਹਜੇ ਕੋਈ ਲੱਤ ਬਾਂਹ ਬੰਨਣੀ ਹੈ ਸਾਡੀ?
ਉਹ ਨਹੀਂ ਅਜੇ ਨਹੀਂ ਮੰਨ ਲੈ ਫਿਰ ਭਰਾ ਭਰਾ ਬਣ ਕੇ ਯਾਰ।
ਉਹ ਫੜਾ ਯਾਰ, ਉਹ ਯਾਰ ਕੋਈ ਗਲਤ ਕਹਿ ਛੱਡ ਦੇ ਕੋਈ।
ਉਹ ਨਹੀਂ ਹੋਣੀ ਯਾਰ ਬਾਈ, ਨਹੀਂ ਹੋਣੀ। ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣ ਲੈ।
ਹਾਂ, ਕੀ ਫਰਕ ਹੈ
ਅਭੀ ਤੈਨੂੰ ਮੈਂ ਤੇਰੀ ਜਾਉਣੀ ਜਾ
ਹੁਣ ਕਹੀਂ ਪੈਸੇ ਨਹੀਂ ਧਾਰ ਕਰਨੇ।
ਨਾ ਵੀ? ਪੈਸੇ ਤਾਂ ਉਧਾਰ ਕਰਨੇ ਪੈਣਗੇ, ਪੈਸੇ ਤਾਂ ਉਧਾਰ ਕਰਨੇ ਪੈਣਗੇ।
ਹਾਂ, ਨਹੀਂ ਨਹੀਂ, ਫੇਰ ਨਹੀਂ ਹੋਣੀ, ਨਹੀਂ ਨਹੀਂ ਹੋਣੀ ਜੀ, ਫੇਰ ਹੋਣੀ ਨਹੀਂ।
ਉਹ ਕੀ ਕਹਿ ਕੇ ਤਾਂ
ਨਾ ਨਾ ਨਾ, ਪੈਸੇ ਧਾਰ ਕਰਨੇ ਨਹੀਂ, ਲਓ ਬਣਾ ਨਾ ਲਓ ਧਾਰ ਹੋਊਗੀ,
ਉਧਾਰ ਨਹੀਂ
ਚੱਲ ਉਹਦਾ ਕੋਈ ਗੱਲ ਨਹੀਂ।
ਦਾ।
ਧਾਰ ਤਾਂ ਹੋਣੀ ਹੋਣੀ ਹੈ। ਹਾਂ ਹਾਂ, ਪੈਸੇ ਨਹੀਂ ਮੈਂ ਧਾਰ ਕਰਨਾ ਫਿਰ।
ਚਲੋ ਉਹ ਤਾਂ ਗੱਲ ਬਾਅਦ ਚ ਕਰਾਂਗੇ, ਤੂੰ ਛੱਡ ਵੇਲਾ। ਚੱਲ ਨਾ ਕਰੀ ਯਾਰ, ਨਾ ਕਰੀ, ਉਹ ਹੈਗਾ ਪਿਛਲਾ,
ਪਹਿਲਾਂ ਉਹਦੀ ਪੁੱਛ ਵੀ ਹੋਈ ਆ, ਹੋਈ ਆ ਸ਼ਾਮ ਤੇ ਨਹੀਂ ਹੋਈ ਹੈਗੀ? ਹੋਈ ਨਹੀਂ ਨਾ, ਹੋਈ ਨਹੀਂ, ਹੋਈ ਨਾ, ਨਹੀਂ ਹੋਈ ਨਾ, ਨਹੀਂ ਨਾ ਹੋਈ ਹੈਗੀ।
ਛੱਡ ਯਾਰ। ਉਰੇ ਆ ਬਲਕਾਰਿਆ,
ਆਜੀ ਕਿ ਨਹੀਂ ਲੈਣੀ।
ਵੱਛੀ ਚੰਗੀ ਹੈਗੀ ਹੈ ਨਾ, ਵੱਛੀ ਬੜੀ ਚੰਗੀ ਹੈਗੀ ਆ।
ਐਸੇ ਐਸੇ ਬੋਲਦੀ ਆ, ਐਂ ਕਹਿੰਦਾ ਉਹ ਕੋਈ ਗਲਤ ਨਹੀਂ, ਛੱਡ ਦੇ, ਜਾਣ ਦੇ।
ਨਹੀਂ, ਹੁਣ ਪਹਿਲਾਂ ਉਹਨਾਂ ਨੂੰ ਪਹਿਲਾਂ ਹਾਂ ਕਰਕੇ ਫੇਰ ਹੀ ਹੈ।
ਓਏ ਉਹਦਾ ਕੀ ਇਹਦਾ ਦਿਮਾਗ ਲਿਆ, ਜਾਣ ਦੇ, ਜਾਣ ਦੇ।
ਯਾਰ ਉਵੇਂ ਕਿਵੇਂ ਦਲਾ ਕੰਮ ਕਰਦੇ ਲੈ।
ਚਲਾ ਓਏ, ਚਲਾ ਜੋਨੀ।
ਚੱਲ ਕੋਈ ਨਹੀਂ, ਕੋਈ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੱਲ ਰਹਿਣ ਦੇ।
ਹੈ।
ਉਹ ਨਹੀਂ।
ਓਏ ਨਾ ਮੰਨੇ, ਓਏ ਆ ਫਿਰ ਛੇ ਛੇ ਉੱਤੇ ਫੜ।
ਬੜਾ ਲੈ 56 ਦੀ। ਚੱਲ। ਇੱਕ ਦੋ ਚੱਲ
ਓ ਲੈ ਲੈ ਲੈ,
ਚੱਲ
ਚੱਲ ਚੱਲ ਚੱਲ, ਓ ਲੈ, ਓਏ ਓਏ, ਲੈ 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 ਲੈ।
ਚੱਲ ਤੂੰ ਯਾਰ ਬਈ।
ਜਾ ਉੱਥੇ ਗੱਲ ਕਰਿਆ, ਪੈਸੇ ਦੀ ਕਰਿਆ।
ਕਹਿ ਉਹ ਨਹੀਂ।
ਤੂੰ ਜਾ ਉਹਨੂੰ ਸਦਾ ਕਹੇ ਉਹਨੂੰ ਕਹ ਵੀ।
ਓਏ ਪਾਸ ਤਾਂ ਕਰਾਇਆ ਜਾ, ਆਇਆ ਪਾਸ ਕਰਾ ਗਿਆ।
ਉਹ ਯਾਰ ਥਣਾ ਨੂੰ।
ਤੇਰੇ ਮੋਢੇ ਤੇ ਆ, ਮੋਢੇ ਤੱਕ ਆਉਂਦੀ ਹੈ।
ਕਰ ਦੇ, ਇੱਕ ਮਿੰਟ ਪਾਸ ਕਰ ਲੈਂਦੇ।
ਖੜੇ ਪਾਸ ਕਰ ਰਹੇ।
इसकी आती मेरे नहीं आती ना।
ਤੇਰੇ ਤੇ ਇਹ ਜਿਹੜਾ ਖਰੀਦਦਾਰ ਕਿਤੋਂ ਆਤੀ ਹੈ ਮੋਢੇ ਜਿਤਨੀ।
ਸਹੀ ਹੈ ਜੀ।
ज्यादा कुछ बोलना नहीं है। नहीं नहीं नहीं, गाय तो जितने की पास।
ਤੂੰ ਜਾ ਯਾਰ, ਪਾਸ
ਕੈਸਾ ਹੈ? ਧਿਆਨ ਤੁਸੀਂ ਨਹੀਂ ਨਾ ਕਰਦੇ, ਚੂਤੀਆ, तुम सब चूतिया हो जाते हो।
ना ना, वो बात नहीं है। ये समझिए, सेठ सेठ है तो सेठ है, हम लोग का मजदूर है तो मजदूर है, हम लोग का सेठ है।
ਫੋਨ ਲਾ, ਮਿਸ ਕਾਲ ਮਾਰ ਮੇਰੇ ਫੋਨ ਤੇ।
ਚੱਲ ਲਾ ਕੇ ਤੂੰ ਗੱਲਬਾਤ ਕਰ।
और
तुम मीठी मांगो ना बात
क्या है जीवन में? कुछ है प्रेम से बढ़ के? कुछ नहीं है, ये समझिए। बोलिए।
797
797 31 5।
31 5।